ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਔਰ ਪੰਜਾਬੀ ਅਕਸਰ ਹੀ ਆਪਣੀ ਦਰਿਆ ਦਿਲੀ ਨਾਲ ਜਾਣੇ ਜਾਂਦੇ ਨੇ। ਬੰਬ 'ਚ ਅ, ਟ੍ਰੇਨ 'ਚ ਬੰਬ ਦੀ ਅਫਵਾਹ ਮਿਲਣ ਤੋਂ ਬਾਅਦ ਜਿਹੜਾ ਹੈ ਲੋਕ ਕਾਫੀ ਪਰੇਸ਼ਾਨ ਹੋ ਰਹੇ ਸੀ ਔਰ ਪੰਜਾਬੀਆਂ ਵੱਲੋਂ, ਪਿੰਡ ਵਾਲਿਆਂ ਵੱਲੋਂ ਜਿਹੜਾ ਹੈ ਆਸ-ਪਾਸ ਦੇ ਇਲਾਕਿਆਂ ਵੱਲੋਂ ਹੁਣ ਲੋਕਾਂ ਦੀ ਸੇਵਾ ਲਈ ਲੰਗਰ ਲਗਾਇਆ ਗਿਆ ਹੈ ਤਾਂ ਕਿ ਲੋਕ ਕਿਸੇ ਕਿਸਮ ਦੀ ਜਿਹੜਾ ਹੈ ਪਰੇਸ਼ਾਨੀ ਨਾ ਆ ਸਕੇ। ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਲੰਗਰ ਜਿਹੜਾ ਹੈ ਉਹ ਵਰਤਾਇਆ ਜਾ ਰਿਹਾ ਹੈਗਾ। ਇਹਦੇ ਆ ਫਿਰੋਜ਼ਪੁਰ ਦੇ ਜਿਹੜੇ ਹੈ ਆਮ ਲੋਕ, ਪਿੰਡਾਂ ਦੇ ਲੋਕ ਜਿਹੜੇ ਹੈਗੇ ਨੇ, ਉਹ ਵੱਡੀ ਗਿਣਤੀ ਵਿੱਚ ਜਿਹੜੇ ਹੈ ਉਹ ਲੰਗਰ ਲੈ ਕੇ ਜਿਹੜੇ ਇੱਥੇ ਪਹੁੰਚੇ ਨੇ ਤਾਂ ਕਿ ਜਿਹੜੇ ਲ- ਲੋਕਾਂ ਨੂੰ ਲੰਗਰ ਮਿਲ ਸਕੇ, ਖਾਣਾ ਮਿਲ ਸਕੇ, ਕਿਉਂਕਿ ਜਿਹੜੇ ਪ੍ਰਬੰਧ ਰੇਲਵੇ ਨੂੰ ਕਰਨੇ ਚਾਹੀਦੇ ਸੀ ਉਹ ਆਮ ਲੋਕਾਂ ਨੂੰ ਕਰਨੇ ਪੈ ਰਹੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਹੈਗੇ ਨੇ ਕਿਸ ਤਰ੍ਹਾਂ ਲੰਗਰ ਲੈਣ ਲਈ ਅੱਗੇ ਆ ਰਹੇ ਹੈਗੇ ਨੇ ਔਰ ਜਿਹੜਾ ਗੁਰਦੁਆਰੇ ਦੀਆਂ ਟੀਮਾਂ ਵੀ ਪਹੁੰਚੀਆਂ ਹੈਗੀਆਂ ਨੇ ਲੰਗਰ ਲੈ ਕੇ ਤਾਂ ਕਿ ਲੋਕਾਂ ਨੂੰ ਜਿਹੜਾ ਹੈ ਰੋਟੀ ਪਾਣੀ ਮਿਲ ਸਕੇ। ਤੁਹਾਨੂੰ ਤਸਵੀਰਾਂ ਦਿਖਾਵਾਂਗਾ ਕਿ ਲੰਗਰ ਉਹਨਾਂ ਲਈ ਆ ਆ ਚੁੱਕਾ ਹੈਗਾ ਔਰ ਲੋਕਾਂ ਨੂੰ ਵਰਤਾਇਆ ਜਾ ਰਿਹਾ ਹੈਗਾ। ਬਾਲਟੀਆਂ ਭਰ ਭਰ ਕੇ ਲੰਗਰ ਦੀਆਂ ਜਿਹੜੀਆਂ ਨੇ ਉਹ ਵਰਤਾਈਆਂ ਜਾ ਰਹੀਆਂ ਨੇ ਔਰ ਤਾਂ ਕਿ ਲੋਕਾਂ ਨੂੰ ਜਿਹੜਾ ਹੈ ਕਮ ਸੇ ਕਮ ਕੁਛ ਰਾਹਤ ਤਾਂ ਮਿਲ ਸਕੇ। ਤੁਸੀਂ ਕਿੱਥੋਂ ਆਏ ਹੋ ਤੇ ਕਿ- ਖਾਣਾ ਲੈ ਕੇ ਜਾ ਰਹੇ ਹੋ?
सर, मैं तो यहीं से हूँ, ट्रेन से, ट्रेन से।
ਟ੍ਰੇਨ ਸੇ। ਰੇਲਵੇ ਨੇ ਕੋਈ ਇੰਤਜ਼ਾਮ ਕੀਤਾ?
नक्की पूरा पूरा कर रखा है, पूरी चेकिंग कर रखी है सर। अभी लंगर आ गया, अपने छक लेते हैं बस।
ਜੀ, ਲੋਕਾਂ ਨੂੰ ਲੰਗਰ ਤੇ ਹੀ ਉਮੀਦ ਹੈ, ਰੇਲਵੇ ਤੇ ਕੋਈ ਉਮੀਦ ਨਹੀਂ ਹੈ ਕਿ ਰੇਲਵੇ ਪ੍ਰਸ਼ਾਸਨ ਜਿਹੜਾ ਹੈ ਕਿ ਉਹਨਾਂ ਦੀ ਕੋਈ ਸਾਰ ਲਵੇ, ਕੋਈ ਉਹਨਾਂ ਲਈ ਚਾਹ ਪਾਣੀ ਦਾ ਇੰਤਜ਼ਾਮ ਕਰਾਵੇ, ਖਾਣੇ ਦਾ। ਸਿਰਫ ਜਿਹੜਾ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਗੁਰਦੁਆਰਿਆਂ ਵੱਲੋਂ ਜਿਹੜਾ ਹੈ ਉਹ ਲੰਗਰ ਚਲਾਇਆ, ਜਿਹੜਾ ਹੈ ਰੋਟੀ ਪਾਣੀ ਜਿਹੜੀ ਹੈ ਮੁਹੱਈਆ ਕਰਾਈ ਜਾ ਰਹੀ ਹੈ ਤਾਂ ਕਿ ਕਈ ਘੰਟਿਆਂ ਤੋਂ ਜਿਹੜੇ ਭੁੱਖੇ ਲੋਕ ਨੇ, ਜੋ ਲੰਬੇ ਸਫ਼ਰ ਤੇ ਆਏ ਹੋਏ ਸੀ, ਉਹਨਾਂ ਨੂੰ ਜਿਹੜਾ ਹੈ ਖਾਣਾ ਪੀਣਾ ਮਿਲ ਸਕੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਗੁਰਦੁਆਰੇ 'ਚ ਲੰਗਰ ਦੀਆਂ ਆਈਆਂ ਨੇ ਔਰ ਲੋਕਾਂ ਨੂੰ ਜਿਹੜਾ ਹੈ ਰੋਟੀ ਮਿਲ ਰਹੀ ਹੈ। ਕਈ ਕਈ ਇੱਧਰ ਤਸਵੀਰਾਂ ਦੇਖੋ, ਲੋਕੀ ਲੰਗਰ ਲੈਣ ਲਈ ਜਿਹੜਾ ਹੈ ਕਿੱਦਾਂ ਕਾਹਲੇ ਹੋਏ ਹੋਏ ਨੇ ਔਰ ਲੋਕੀ ਲੰਗਰ ਖਾ ਰਹੇ ਨੇ। ਜਿਹੜਾ ਕੰਮ ਰੇਲਵੇ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਸੀ, ਲੋਕਾਂ ਲਈ ਖਾਣ ਪੀਣ ਦਾ ਇੰਤਜ਼ਾਮ ਕਰਨਾ ਚਾਹੀਦਾ ਸੀ, ਉਹ ਕੰਮ ਜਿਹੜਾ ਹੈ ਸਮਾਜ ਸੇਵੀ ਜਥੇਬੰਦੀਆਂ, ਆਮ ਲੋਕ ਕਰ ਰਹੇ ਨੇ ਔਰ ਖਾਣਾ ਜਿਹੜਾ ਹੈ ਉਹ ਮ- ਵਰਤਾਇਆ ਜਾ ਰਿਹਾ ਹੈਗਾ। ਤਸਵੀਰਾਂ ਤੁਸੀਂ ਦੇਖੋ ਫਿਰੋਜ਼ਪੁਰ ਦੇ, ਜਿੱਥੇ ਬੰਬ ਦੀ ਅਫਵਾਹ ਕਰਕੇ ਟ੍ਰੇਨ ਰੁਕੀ ਸੀ। ਟ੍ਰੇਨ ਯਾਤਰੀਆਂ ਲਈ ਜਿਹੜਾ ਹੈ ਆਮ ਲੋਕ, ਪਿੰਡ ਵਾਸੀ ਜਿਹੜੇ ਉਹ ਅੱਗੇ ਆਏ ਨੇ, ਜਿਹੜੇ ਭੁੱਖ ਮਿਟਾਉਣ ਲਈ ਜਿਹੜਾ ਹੈ, ਕਿਉਂਕਿ ਸਵੇਰੇ ਅੱਠ ਵਜੇ ਤੋਂ ਕਰੀਬ ਜਿਹੜਾ ਹੈ ਇਹ ਯਾਤਰੀ ਇੱਥੇ ਬੈਠੇ ਹੋਏ ਸੀ, ਇਹਨਾਂ ਨੂੰ ਇੱਕ ਡੰਗ ਦੀ ਰੋਟੀ ਵੀ ਨਸੀਬ ਨਹੀਂ ਹੋਈ ਔਰ ਜਿਹੜਾ ਹੁਣ ਲੰਗਰ ਆਏ ਨੇ ਤਾਂ ਕਿ ਲੋਕ ਇੱਕ ਡੰਗ ਦੀ ਰੋਟੀ ਆਪਣੀ ਖਾ ਸਕਣ। ਤਸਵੀਰਾਂ ਫਿਰੋਜ਼ਪੁਰ ਦੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਵਿਚਾਰੇ ਲੋਕ ਜਿਹੜੇ ਹੈਗੇ ਆ ਅ, ਮਜਬੂਰੀ ਬਸ ਜਿਹੜਾ ਹੈ ਲੋਕਾਂ ਵੱਲੋਂ ਲਿਆਂਦਾ ਗਿਆ ਜਿਹੜਾ ਖਾਣਾ ਹੈ ਉਹ ਖਾ ਕੇ ਹੀ ਆਪਣਾ ਟਾਈਮ ਪਾਸ ਜਿਹੜਾ ਹੈ ਉਹ ਕਰ ਰਹੇ ਹੈਗੇ ਨੇ।
गुरु घर वालों ने हमारे लिए किया है खाने का इंतज़ाम, ये बहुत अच्छा काम कर रहे हैं।
और रेलवे ने कुछ किया आप लोगों के लिए?
रेलवे की तरफ से हमारे पास कोई अभी तक तो नहीं है। चाय बिस्कुट की भी सुविधा इन्होंने की है।
उनको यही कहना चाहता हूँ, धन्यवाद देना चाहता हूँ गुरु सिख समाज को। ये सबसे आगे रहते हैं और आगे ही रहेंगे ये।
तो क्या दिक्कत हो रही थी आपको, कैसे?
इधर हमको तो कोई सूचना नहीं दी, हमको गाड़ी से नीचे उतार दिया गया। कोई वो बोल रहे तो कोई दिक्कत है गाड़ी में, इसलिए हमको साइड में कर दिया पाँच सौ मीटर दूर।
तो खाने पीने का इंतजाम का क्या हुआ?
ये खाने पीने का ये तो अपने गुरु घर वाले हैं, ये करते हैं पंजाबी।
तो रेलवे ने कोई इंतजाम किया?
नहीं, रेल के रेलवे की तरफ से कुछ भी नहीं इंतजाम हुआ अभी तक।
क्या नाम है आपका?
रविदास।
ਇਹ ਤਸਵੀਰਾਂ ਉਸ ਜਗ੍ਹਾ ਦੀਆਂ ਨੇ ਜਿੱਥੇ ਖੁਦ ਰੇਲ ਪ੍ਰਸ਼ਾਸਨ ਕਰੋੜਾਂ ਰੁਪਏ ਇਕੱਠੇ ਕਰਕੇ ਟ੍ਰੇਨ ਯਾਤਰੀਆਂ ਤੋਂ ਟ੍ਰੇਨ ਸਫ਼ਰ ਕਰਾਉਂਦਾ ਹੈ ਔਰ ਉਹਨਾਂ ਦੀ ਫੈਸਿਲਿਟੀ ਦੇ ਦਾਅਵੇ ਕਰਦਾ ਹੈ, ਲੇਕਿਨ ਇੱਥੇ ਦਾਅਵੇ ਰੇਲਵੇ ਦੇ ਸਾਰੇ ਖੋਖਲੇ ਸਾਬਿਤ ਹੁੰਦੇ ਨੇ ਕਿ ਜੋ ਖਾਣਾ ਲੋਕਾਂ ਨੂੰ ਮੁਹੱਈਆ ਕਰਾਇਆ ਜਾ ਰਿਹਾ ਹੈ, ਉਹ ਆਮ ਪਿੰਡ ਵਾਲੇ ਤੇ ਗੁਰਦੁਆਰੇ ਵਾਲਿਆਂ ਵੱਲੋਂ ਲਿਆ ਕੇ ਵਰਤਾਇਆ ਜਾ ਰਿਹਾ ਹੈ। ਫਿਰੋਜ਼ਪੁਰ ਤੋਂ ਗੌਰਵ ਮਾਨਿਕ, ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ।